ਦੋਨਾਂ ਚੀਜ਼ਾਂ 'ਚ ਫਰਕ ਦਰਸਾਉਂਦੀ ਹੋਈ ਕਵਿਤਾ। ਰੱਬ ਨੇ ਰਾਜਾ ਤੇ ਫਕੀਰ, ਦਿਨ ਤੇ ਰਾਤ, ਸੁੱਖ ਤੇ ਦੁੱਖ ਵਿੱਚ ਫਰਕ ਦਿਖਾਇਆ। ਚੰਗੀ ਜ਼ਿੰਦਗੀ ਜੀਣ ਲਈ ਖੁੱਲ੍ਹ ਕੇ ਹੈ ਸਮਝਾਇਆ। ਰਾਤ ਨੂੰ ਚਮਕਣ ਚੰਨ ਤੇ ਤਾਰੇ, ਦਿਨ ਬੀਤੇ ਸੂਰਜ ਦੇ ਸਹਾਰੇ। ਦਿਨ ਵਿੱਚ ਕਰੋ ਖੂਬ ਕਮਾਈ, ਰਾਤ ਨੂੰ ਆਰਾਮ ਕਰੋ ਮੇਰੇ ਭਾਈ। ਮਕਸਦ ਹੈ ਦਿਨ ਰਾਤ ਦਾ, ਵਹਿਮ ਨਾ ਕਰੋ ਕਿਸੇ ਜਾਤ ਪਾਤ ਦਾ। ਜੇ ਕਿਸੇ ਨੂੰ ਦੁੱਖ ਨਾ ਆਉਂਦਾ, ਖੁਸ਼ੀ ਨੂੰ ਕੌਣ ਹੈ ਸਮਝ ਪਾਉਂਦਾ। ਦੁੱਖ ਸੁੱਖ ਨਾਲ ਨਾਲ ਨੇ ਚੱਲਦੇ, ਆਪਣੀ ਆਪਣੀ ਥਾਂ ਨੇ ਮਲਦੇ। ਜੇ ਦੁਨੀਆ ਵਿੱਚ ਗਮੀ ਨਾ ਹੁੰਦੀ, ਫਿਰ ਖੁਸ਼ੀ ਦੀ ਕੋਈ ਕੀਮਤ ਨਾ ਹੁੰਦੀ। ਖੁਸ਼ੀ ਵਿੱਚ ਕਰੋ ਉਸ ਦਾ ਸ਼ੁਕਰਾਨਾ, ਦੁੱਖ ਵਿੱਚ ਮੰਨੋ ਉਸ ਦਾ ਭਾਣਾ। ਮਾਂ ਬਾਪ ਦਾ ਜ਼ਿੰਦਗੀ 'ਚ ਰੋਲ ਹੁੰਦਾ ਹੈ ਖਾਸ, ਉਹਨਾਂ ਦੇ ਸਦਾ ਰਹੋ ਤੁਸੀਂ ਆਸ ਪਾਸ। ਹਰ ਕੋਈ ਹੁੰਦਾ ਮਾਂ ਦਾ ਜਾਇਆ, ਲੋਕਾਂ ਲਈ ਹੈ ਆਪਣਾ ਪਰਾਇਆ। ਹਰ ਇੱਕ ਨੂੰ ਲੱਗਦੇ ਧੀ ਪੁੱਤ ਪਿਆਰੇ, ਭੈਣ ਭਾਈ ਵੀ ਚੱਲਦੇ ਇੱਕ ਦੂਜੇ ਦੇ ਸਹਾਰੇ। ਉਹੀ ਬਣਾਵੇ ਰਾਜਾ ਤੇ ਫਕੀਰ, ਉਹੀ ਬਣਾਵੇ ਗਰੀਬ ਤੇ ਅਮੀਰ। ਸਾਰੇ ਮੰਨੋ ਰੱਬ ਦਾ ਭਾਣਾ, ਨਾ ਕੋਈ ਮੂਰਖ ਨਾ ਕੋਈ ਸਿਆਣਾ। ਸਾਰੇ ਮੰਨੋ ਰੱਬ ਦਾ ਭਾਣਾ, ਨਾ ਕੋਈ ਮੂਰਖ ਨਾ ਕੋਈ ਸਿਆਣਾ।